ਹਾਏ ਗਰਮੀ, ਹਾਏ ਗਰਮੀ, ਹਾਏ ਗਰਮੀ, ਕੁੜੀਓ ਹੁਣ ਨਹੀਂ ਲੱਗਣੀ ਗਰਮੀ। ਆ ਦੇਖੋ 5-500 ਵਾਲੇ ਲੋਅਰ ਕਰਤੇ 188, 188, 188। Wada Depot ਨੇ 188 ਚ ਕਰਤੇ ਲੋਅਰ, ਜਿਹੜੇ ਬਾਜ਼ਾਰ 'ਚ 5-500 ਦੇ, ਇੱਥੋਂ ਲੈ ਜਾਓ ਸਿਰਫ 188 ਚ ਕਰਤੇ ਬਾਈ ਜੀ।
ਆ ਦੇਖੋ 212 ਕਿੰਨੇ ਕਿੰਨੇ ਸੋਹਣੇ ਆ ਚੁੱਕੇ ਪਲਾਜੋ, ਕਿੰਨੇ ਕਿੰਨੇ ਪਿਆਰੇ ਦੇਖੋ ਵਰਕ ਆ ਚੁੱਕੇ ਹੈਗੇ ਆ, ਬਹੁਤ ਸੋਹਣੇ ਸੋਹਣੇ ਆ ਚੁੱਕੇ ਕਲਰ। ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਲੈ ਸਿਰਫ 212 ਰੁਪਏ ਵਿੱਚ।
ਨਾ ਹੁਣ ਚੰਡੀਗੜ੍ਹ, ਨਾ ਮੋਹਾਲੀ, ਨਾ ਦਿੱਲੀ, ਬੰਬੇ ਮੰਗਾਉਣ ਦੀ ਲੋੜ ਨਹੀਂ, ਨਾ 8-800 ਰੁਪਈਆ ਖਰਚਣ ਦੀ ਲੋੜ ਆ। ਕੱਪੜਾ ਵੀ ਸੋਹਣਾ, ਰੇਟ ਵੀ ਸਿਰਫ 212। ਤੁਸੀਂ ਜਿਮ ਜਾ ਰਹੇ ਹੋ, ਤੁਸੀਂ ਸੈਰ ਕਰਨ ਜਾਣਾ, ਤੁਸੀਂ ਟਰੈਵਲ ਕਰਨਾ, ਜਹਾਜ਼ 'ਚ ਬਹਿਣਾ ਤੇ ਪਾਉਣ ਲਈ ਬਹੁਤ ਸੋਹਣਾ ਕੱਪੜਾ 212 ਰੁਪਏ 'ਚ ਕਰਤਾ ਜੀ।
ਨਾਲ ਦੇਖੋ ਕੁੜਤੇ ਕਿੰਨੇ ਕਿੰਨੇ ਵਧੀਆ ਆ ਚੁੱਕੇ ਸ਼ਾਰਟ ਦੇ ਵਿੱਚ, ਕੋਈ 1000 ਨਹੀਂ, ਕੋਈ 1200, ਸਿਰਫ 494 ਰੁਪਏ ਵਿੱਚ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਤੁਸੀਂ ਮਰਜ਼ੀ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ। ਨਾਲ ਦੇਖੋ ਕਿੰਨੇ ਕਿੰਨੇ ਪਿਆਰੇ ਧਾਗੇ ਦਾ ਕੰਮ ਵੀ ਕੀਤਾ ਹੈਗਾ ਆ, ਹਰ ਤਰ੍ਹਾਂ ਦੇ ਵਿੱਚ ਤੁਹਾਨੂੰ ਡਿਜ਼ਾਈਨਿੰਗ ਮਿਲਣੀ ਹੈਗੀ ਆ।
ਲਓ ਜੀ 388, 388, 388, ਕੋਟ ਸੈੱਟ ਵੀ ਕਰਤਾ ਸਿਰਫ 388। ਕੋਈ ਇਹਦਾ 800 ਨਹੀਂ ਲੈਣਾ, ਕੋਈ 1200 ਨਹੀਂ ਲੈਣਾ, ਕੋਈ 1500 ਨਹੀਂ ਲੈਣਾ, ਸਿਰਫ 388 ਚ ਲੈ ਜਾਓ ਜੀ। 388 ਚ ਕੋਟ ਸੈੱਟ ਲੈ ਜਾਓ। ਇਸ ਤੋਂ ਉੱਪਰ ਵੀ ਜਿੱਦਾਂ ਦੇ ਮਰਜ਼ੀ ਲੈ ਜਾਓ, 400, 500, 600, 700-700 ਦੇ ਵਿੱਚ। ਆ ਦੇਖੋ ਜਿਹੜੇ 25-2500 ਚ ਬਾਜ਼ਾਰ 'ਚ ਮਿਲਦੇ ਆ, 22-2200 ਦੇ ਮਿਲਦੇ ਆ, ਇੱਥੇ ਕਰਤੇ ਕੌਡੀਆਂ ਦੇ ਭਾਅ, ਸਿਰਫ 700-800 ਰੁਪਏ ਦੇ ਵਿੱਚ ਲੈ ਜਾਓ। ਦੇਖੋ ਜੀ ਡਿਜ਼ਾਈਨਰ ਪੀਸ, ਡਿਜ਼ਾਈਨਰ ਪੀਸਾਂ ਦੇ ਵੀ ਰੇਟ ਤਿੰਨ ਤਿੰਨ ਗੁਣਾ ਘੱਟ ਕਰਤੇ ਬਾਜ਼ਾਰ ਨਾਲੋਂ।
ਲਓ ਜੀ 1000 1200 ਵਾਲਾ ਵਿਕਣ ਵਾਲਾ ਕੁੜਤਾ ਲੈ ਸਿਰਫ 575 ਰੁਪਏ ਵਿੱਚ। ਦੇਖੋ ਕਿੰਨੇ ਕਿੰਨੇ ਸੋਹਣੇ ਵਰਕ ਆ ਚੁੱਕੇ, ਧਾਗੇ ਦਾ ਕੰਮ ਕੀਤਾ, ਦੇਖੋ ਡਿਜ਼ਾਈਨਿੰਗ ਕਿੰਨੀ ਸੋਬਰ ਆ ਚੁੱਕੀ ਹੈਗੀ ਆ। ਨਾਲ ਦੇਖੋ ਬਾਜੂ ਤੇ ਕਿੰਨਾ ਪਿਆਰਾ ਵਰਕ ਆ ਚੁੱਕਾ। ਇਹ ਚ ਕਲਰ ਡਿਜ਼ਾਈਨਿੰਗ ਹਰ ਤਰ੍ਹਾਂ ਦੇ ਹੈਗੇ ਆ, ਹਰ ਤਰ੍ਹਾਂ ਤੁਹਾਨੂੰ ਸਟਾਫ ਮਿਲਣਾ ਤੇ ਪਸੰਦ ਤੁਹਾਡੀ ਆ ਜਾਣਾ 775 ਰੁਪਏ ਵਿੱਚ।
ਦੇਖੋ ਜੀ ਕੁੜਤਿਆਂ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਆ ਚੁੱਕੀ ਆ, ਚਾਹੇ ਤੁਸੀਂ ਲਾਰਜ ਲੈ ਜਾਓ, ਤੁਸੀਂ ਮੀਡੀਅਮ ਲੈ ਜਾਓ, ਤੁਸੀਂ ਐਕਸਲ ਲੈ ਜਾਓ, ਡਬਲ ਐਕਸਲ ਲੈ ਜਾਓ। ਕੁੜਤਿਆਂ ਦੇ ਵਿੱਚ, ਪਲਾਜੋ ਸੂਟਾਂ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਆ ਚੁੱਕੀ ਆ। ਕੁੜੀਆਂ ਦੇ ਸਾਰੇ ਹੀ ਪਾਸੇ ਫਾਇਦੇ। ਹੁਣ ਗਰਮੀਆਂ ਦੇ ਵਿੱਚ ਲੁੱਟਾਂ ਨਾ ਕਰਾਓ, ਹੋਰ ਦੁਕਾਨਾਂ ਦੇ ਸ਼ੋਰੂਮਾਂ ਤੇ ਜਾ ਕੇ ਐਵੇਂ ਪੈਸੇ ਨਾ ਉਜਾੜੋ। Wada Depot ਤੇ ਆ ਜਾਓ, ਜਿੱਥੇ 25-2500 ਵਾਲੇ, 3-3000 ਵਾਲੇ ਪਲਾਜੋ ਸੂਟ 700, 800, 1000, 12-1200 ਚ ਦੇ ਦਿਆਂਗੇ।
ਆ ਦੇਖੋ ਮਿਡੀਆਂ ਕਿੰਨੀ ਕਿੰਨੀ ਪਿਆਰੀਆਂ ਆ ਚੁੱਕੀਆਂ, ਕਲਰ ਬਹੁਤ ਜੈਂਟਲੀ ਜੈਂਟਲੀ ਆ ਚੁੱਕੇ ਆ, ਕਲਰ ਲਾਈਟ ਵੀ ਹੈ, ਕਲਰ ਡਾਰਕ ਵੀ ਹੈਗੇ ਆ। ਪਸੰਦ ਤੁਹਾਡੀ ਹੈਗੀ ਆ। ਮੈਂ ਕਿਹਾ ਤੁਹਾਨੂੰ ਕਿਤੇ ਹੁਣ ਟੈਨਸ਼ਨ ਲੈਣ ਲੋੜ ਨਹੀਂ, ਤੁਸੀਂ Wada Depot ਆ ਕੇ ਆਪਣੇ ਪਸੰਦੀ ਦੇ ਕੱਪੜੇ ਲੈ ਕੇ ਜਾ ਸਕਦੇ ਆ, ਉਹ ਵੀ ਨਾਲੇ ਘੱਟ ਰੇਟਾਂ ਵਿੱਚ।
ਦੇਖੋ ਜੀ ਟੀ-ਸ਼ਰਟਾਂ ਦੇ ਵਿੱਚ ਸਾਈਜ਼ ਕਿੱਡੇ ਕਿੱਡੇ ਆ ਗਏ ਆ, ਕੋਈ 500 ਨਹੀਂ, ਕੋਈ 600 ਨਹੀਂ, 231 ਰੁਪਏ ਦੀ ਟੀ-ਸ਼ਰਟ ਜੀ। ਆਹ ਵੀ ਤੁਸੀਂ ਚੈੱਕ ਕਰ ਲਓ, ਹਰ ਤਰ੍ਹਾਂ ਦੇ ਸਾਈਜ਼ ਦੇ ਰਹੇ ਆ, ਹਰ ਤਰ੍ਹਾਂ ਦੇ ਰੰਗ ਦੇ ਰਹੇ ਆ, ਡਿਜ਼ਾਈਨ ਵੱਖੋ ਵੱਖਰੇ ਦੇ ਰਹੇ ਆ। ਤੁਸੀਂ ਜਿੱਦਾਂ ਦੇ ਮਰਜ਼ੀ ਲੈ ਜਾਓ। ਜੇ ਤੁਸੀਂ ਚਾਹੁੰਦੇ ਹੋ ਸਾਨੂੰ ਥੋੜ੍ਹੀਆਂ ਹੋਰ ਚਾਹੀਦੀਆਂ ਪੂਰੀਆਂ ਸਟੈਂਡਰਡ ਵਾਲੀਆਂ, ਪੂਰੀਆਂ ਟੈਪੋ ਟੈਪ ਜਿਹੜੀਆਂ ਅੱਜ ਕੱਲ੍ਹ ਟ੍ਰੈਂਡਿੰਗ 'ਚ ਟੀ-ਸ਼ਰਟਾਂ, ਲੈ ਜਾਓ, 4-400 ਰੁਪਏ 'ਚ ਦੇ ਦਿਆਂਗੇ, 5-500 'ਚ ਦੇ ਦਿਆਂਗੇ, 3-300 'ਚ ਦੇ ਦਿਆਂਗੇ। ਮਤਲਬ ਹਰ ਇੱਕ ਤਰ੍ਹਾਂ ਦੀ ਚੀਜ਼ ਜੋ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਆ, ਤੁਹਾਡੇ ਲਈ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕਰਦੇ। 325 ਰੁਪਏ ਦੀ ਟੀ-ਸ਼ਰਟ ਆ ਜੀ, ਆਹ 425 ਦੀ ਆ, ਆਹ ਵੀ 400 ਰੁਪਏ ਦੀ ਰੇਂਜ ਦੇ ਵਿੱਚ। ਮਤਲਬ ਰੇਟ ਬਹੁਤ ਘੱਟ ਆ, 4 ਦਿਨ ਦੇ ਵਿੱਚ ਆ ਜਾਓ, ਵੱਡੇ ਫਾਇਦੇ ਕਰਾਂਗੇ।
ਆ ਦੇਖੋ ਫਰੋਕ ਪਲਾਜੋ ਆ ਚੁੱਕਾ ਤੁਹਾਡੇ ਵਾਸਤੇ, ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਜੈਂਟਲੀ ਜੈਂਟਲੀ ਸ਼ੇਡਾਂ ਆ ਚੁੱਕੀਆਂ ਹੈਗੀਆਂ। ਇੱਕ ਤੋਂ ਇੱਕ ਤੁਹਾਨੂੰ ਇਹਦੇ ਵਿੱਚ ਡਿਜ਼ਾਈਨਿੰਗ ਮਿਲਣੀ ਹੈਗੀ ਆ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਹੈਗੇ ਆ, ਹਰ ਤਰ੍ਹਾਂ ਰੇਂਜ ਹੈਗੀ ਆ, ਕੋਈ 1000 ਦੀ, ਕੋਈ 1200 ਦੀ, ਕੋਈ 15।
2000 ਦੀ। ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਜਿੱਦਾਂ ਤੁਹਾਨੂੰ ਚਾਹੀਦੇ ਹੈਗੇ ਆ ਫਰੋਕ ਪਲਾਜੋ ਲੈ ਕੇ ਜਾ ਸਕਦੇ ਹੈਗੇ ਆ। ਤੁਸੀਂ ਸਟ੍ਰੇਟ ਪਸੰਦ ਕਰਦੇ, ਤੁਸੀਂ ਸਟ੍ਰੇਟ ਵੀ ਲੈ ਕੇ ਜਾ ਸਕਦੇ। ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ। ਨਾਲ ਦੇਖੋ ਚਿਕਨ ਦਾ ਸਟਾਫ ਆ ਚੁੱਕਾ ਹੈਗਾ ਤੇ ਪਸੰਦ ਤੁਹਾਡੀ ਹੈਗੀ ਆ।
ਆਹ ਦੇਖੋ ਜੀ, ਨਾਈਟ ਸੂਟ ਦੇ ਵਿੱਚ ਬਹੁਤ ਸੋਹਣਾ ਕੱਪੜਾ, ਬਹੁਤ ਸੋਹਣਾ ਮਲਾਈ ਵਰਗਾ ਕੱਪੜਾ ਆ ਗਿਆ, ਰੰਗ ਇਹਦੇ ਵਿੱਚ ਆ ਗਏ ਆ। ਚਾਹੇ ਤੁਸੀਂ ਨਿੱਕਰ ਸੂਟ ਲੈ ਲਓ, ਚਾਹੇ ਤੁਸੀਂ ਪਜਾਮੇ ਦੇ ਨਾਲ ਲੈ ਲਓ, ਨਾਈਟ ਸੂਟ ਦੇ ਵਿੱਚ ਵੀ ਬਹੁਤ ਸਾਰੀ ਰੇਂਜ। ਆਹ ਦੇਖੋ ਜੀ, ਕੋਈ ਇਹ 1500 1800 ਨਹੀਂ, ਇਹ ਸਿਰਫ 556 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਦੇ ਦੇਣਾ। ਨਾਈਟ ਸੂਟ ਦੇ ਵਿੱਚ ਵੀ ਵੱਖਰੇ ਵੱਖਰੀ ਕੁਆਲਿਟੀ, ਵੱਖਰੇ ਵੱਖਰੇ ਰੰਗ, ਵੱਖੋ ਵੱਖਰਾ ਕੱਪੜਾ ਤੇ ਬਾਜ਼ਾਰ ਨਾਲੋਂ ਰੇਟ ਵੀ ਤਿੰਨ ਤਿੰਨ ਗੁਣਾ ਘੱਟ ਕਰ ਦਿੱਤੇ ਹੈਗੇ ਆ।
ਆ ਦੇਖੋ ਲੋਅਰ ਵੀ ਕਿੰਨੇ ਕਿੰਨੇ ਪਿਆਰੇ ਆ ਚੁੱਕੇ ਹੈਗੇ, ਕਿੰਨੇ ਕਿੰਨੇ ਸੋਹਣੇ ਦੇਖੋ ਕਲਰ ਆ ਚੁੱਕੇ ਹੈਗੇ ਆ। ਇਹ ਆਪਾਂ ਦੇਣਾ ਸਿਰਫ 600 ਰੁਪਏ ਹੈਗਾ, ਕੋਈ 400, ਕੋਈ 300, ਕੋਈ ਜਾਣੀ ਕਿ 250 ਰੁਪਏ ਵਿੱਚ। ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਲੋਅਰਾਂ ਵਿੱਚ ਵੀ। ਤੁਸੀਂ 6 ਪਾਕਟ ਪਸੰਦ ਕਰਦੇ ਹੈਗੇ, ਤੁਸੀਂ 2 ਪਾਕਟ ਪਸੰਦ ਕਰਦੇ ਹੈਗੇ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈਗਾ ਇਹ।
ਤੁਸੀਂ ਲੈਣੀਆਂ ਜੀਨ ਦੀਆਂ ਪੈਂਟਾਂ, ਕਟੀਆਂ ਫਟੀਆਂ ਲੈਣੀਆਂ, ਤੁਸੀਂ ਸਟ੍ਰੇਟ ਲੈਣੀਆਂ, ਤੁਸੀਂ ਸਕਿਨੀ ਲੈਣੀਆਂ, ਤੁਸੀਂ ਲਾਈਟ ਕਲਰ ਲੈਣੇ ਆ, ਤੁਸੀਂ ਲੈਣੇ ਆ ਡਾਰਕ ਕਲਰ। ਜੀਨ ਦੀਆਂ ਪੈਂਟਾਂ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਇੱਥੇ ਆ ਚੁੱਕੀ ਆ। ਚਲੋ ਜੀ, ਕੱਪੜੇ ਨਾਲ ਨਾਲ ਕੁੜੀਆਂ ਦੇ ਲਈ ਜੁੱਤੀਆਂ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਆ ਚੁੱਕੀ ਆ। ਪੰਜਾਬੀ ਜੁੱਤੀਆਂ ਦੇ ਵਿੱਚ ਨਵੇਂ ਨਵੇਂ ਰੰਗ, ਨਵੇਂ ਨਵੇਂ ਡਿਜ਼ਾਈਨ। ਇਹ ਕੋਈ 25-2500 ਨਹੀਂ, ਕੋਈ 3-3000 ਨਹੀਂ, ਕੋਈ 500, ਕੋਈ 600, ਕੋਈ 800 ਦੀ ਰੇਂਜ ਦੇ ਵਿੱਚ ਲੈ ਜਾਓ। ਕੁੜੀਆਂ ਦੇ ਨਾਲ ਨਾਲ ਦੇਖੋ ਕਲਰ ਹੈਗੇ ਨਾ, ਮੁੰਡਿਆਂ ਲਈ ਪੰਜਾਬੀ ਜੁੱਤੀਆਂ ਤੁਸੀਂ ਕੁੜਤੇ ਪਜਾਮੇ ਲਈ ਪਾਉਣੇ ਹੈਗੇ ਆ, ਤੁਸੀਂ ਕੁੜਤੇ ਚਾਦਰੇ ਦੇ ਨਾਲ ਲਾਉਣਾ, ਚਾਹੇ ਤੁਸੀਂ ਆਹ ਦੇਖ ਲਓ ਵੀ ਖੁੱਸੇ ਵਾਲੀਆਂ ਜੁੱਤੀਆਂ ਲੈਣੀਆਂ, ਉਹਦੇ ਵਿੱਚ ਵੀ ਬਹੁਤ ਸਾਰੀ ਬਾਈ ਵੈਰਾਈਟੀ ਹੈਗੀ ਨਾ।
ਭਾਜੀ ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਹੈ। ਦੇਖੋ ਕਿੰਨੀ ਕਿੰਨੀ ਵਧੀਆ ਚੱਪਲਾਂ ਆ ਚੁੱਕੀਆਂ ਫੈਂਸੀ ਤੁਹਾਡੇ ਵਾਸਤੇ, ਜਿਹੜੀ ਬਾਹਰ ਮਾਰਕੀਟ ਵਿੱਚ 300, 400, 500 ਦੀ, ਆਪਾਂ ਜਿਹੜੀ ਸਿਰਫ 200 ਰੁਪਏ ਵਿੱਚ। ਦੇਖੋ ਕਿੰਨੀ ਵੈਰਾਈਟੀ ਆ ਚੁੱਕੀ, ਸਾਡੇ ਵੀਰ ਟੈਗ ਲਾਉਣ ਲੱਗੇ ਹੈਗੇ ਆ। ਤੁਹਾਡੇ ਵਾਸਤੇ ਨਵੇਂ ਨਵੇਂ ਪਾਰਸਲ ਖੁੱਲ ਚੁੱਕੇ ਹੈਗੇ ਆ, ਜਲਦੀ ਆ ਕੇ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੈਗੇ ਆ।
ਦੇਖੋ ਬਾਜ਼ਾਰ ਦੇ ਵਿੱਚ ਜਾਓਗੇ ਤਾਂ 500 ਰੁਪਈਆ, Wada Depot ਤੇ ਆ ਜਾਊਗੇ ਤਾਂ 200 ਰੁਪਈਆ। ਦੇਖ ਲਓ ਵੀ ਰੇਟ ਬਹੁਤ ਜ਼ਿਆਦਾ ਫਰਕ ਹੈ। ਇਸ ਤੋਂ ਇਲਾਵਾ ਪੰਜਾਬੀ ਜੁੱਤੀਆਂ ਦੇ ਵਿੱਚ ਡਿਜ਼ਾਈਨ ਦੇਖੋ, ਰੰਗ ਚੈੱਕ ਕਰ ਲਓ। ਤੁਸੀਂ ਪਾਰਟੀ ਵੇਅਰ ਸ਼ੂਜ਼ ਲੈਣੇ ਆ, ਬੈਲੀ ਲੈਣੀ ਆ, ਤੁਸੀਂ ਸੈਂਡਲ ਲੈਣੇ ਆ, ਤੁਸੀਂ ਘਰ ਪਾਉਣ ਲਈ ਸਲੀਪਰ ਲੈਣੇ ਆ, ਬਾਥਰੂਮ ਚੱਪਲ ਲੈਣੀ ਆ, ਤੁਸੀਂ ਸ਼ੇਰਵਾਨੀਆਂ ਦੇ ਨਾਲ ਪਾਉਣ ਦੇ ਲਈ ਲੈਣੀ ਆ, ਹਰ ਇੱਕ ਤਰ੍ਹਾਂ ਦੀਆਂ ਇੱਥੇ ਜਾਣੀ ਕਿ ਸ਼ੂਜ਼ ਤੁਹਾਨੂੰ ਮਿਲ ਜਾਣੇ ਹੈਗੇ ਆ। ਚਲੋ ਜੀ, ਕੁੜੀਆਂ ਦੇ ਨਾਲ ਨਾਲ ਸਾਡੇ ਭਰਾਵਾਂ ਲਈ ਦੇਖੋ ਸਾਰਾ ਸੈਕਸ਼ਨ ਦਿਖਾ ਦਿਓ ਵੀ ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨ, ਵੱਖ-ਵੱਖ ਤਰ੍ਹਾਂ ਦੇ ਸਾਈਜ਼, ਵੱਖੋ ਵੱਖਰੇ ਬ੍ਰਾਂਡ। ਚਾਹੇ ਤੁਸੀਂ ਸਪੋਰਟਸ ਸ਼ੂ ਲੈਣੇ ਆ, ਚਾਹੇ ਤੁਸੀਂ ਫਾਰਮਲ ਸ਼ੂ ਲੈਣੇ ਆ, ਚਾਹੇ ਤੁਸੀਂ ਕੁੜੀਆਂ ਲਈ ਲੈਣੇ ਆ, ਚਾਹੇ ਤੁਸੀਂ ਬੱਚਿਆਂ ਲਈ ਲੈਣੇ ਆ, ਹਰ ਇੱਕ ਤਰ੍ਹਾਂ ਦੇ ਸਾਈਜ਼ ਤੁਹਾਨੂੰ ਮਿਲ ਜਾਣੇ ਹੈਗੇ ਆ। ਇੱਥੇ ਹਰ ਇੱਕ ਤਰ੍ਹਾਂ ਦੀ ਚੀਜ਼ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਸ਼ੂ ਸੈਕਸ਼ਨ ਦੇ ਵਿੱਚ ਕਰ ਦਿੱਤੇ ਆ। ਛੇਤੀ ਆ ਜਾਓ। ਆ ਦੇਖੋ ਬੱਚਿਆਂ ਲਈ ਵੀ ਦੇਖ ਲਓ, ਬੱਚਿਆਂ ਲਈ ਵੀ ਬਹੁਤ ਸੋਹਣੇ ਸੋਹਣੇ ਸੈਂਡਲ ਆ ਚੁੱਕੇ ਆ। ਜੇ ਤੁਸੀਂ ਬਜ਼ੁਰਗ ਹੋ ਤਾਂ ਬਜ਼ੁਰਗਾਂ ਦੇ ਲਈ ਉਹ ਦੇਖੋ ਸੈਂਡਲ ਕਿੰਨੇ ਆ ਗਏ ਆ, ਮਤਲਬ ਖੁੱਲੇ ਡੁੱਲੇ ਤੁਸੀਂ ਆਪਣੇ ਸਾਈਜ਼ ਦੇ ਲੈ ਕੇ ਜਾ ਸਕਦੇ ਆ। ਸੋ ਛੇਤੀ ਆ ਜਾਓ, ਵੱਡੇ ਫਾਇਦੇ, Wada Depot, ਆਜ਼ਾਦ ਚੌਕ, BANGA ਘਰ ਆ। ਬਾਈ ਜੀ, ਆਉਣਾ ਕਿੱਦਾਂ ਲੋਕਾਂ ਨੇ ਇੱਥੇ? ਆਨਲਾਈਨ ਕੋਈ ਸਿਸਟਮ ਹੈਗਾ ਤਾਂ ਉਹ ਵੀ ਦੱਸ ਦਿਓ ਪਲੀਜ਼।
ਭਾਜੀ ਸਾਡੇ ਇੰਸਟਾਗ੍ਰਾਮ, YouTube, Facebook page ਹੈਗੇ, ਤੁਸੀਂ ਲਾਈਕ, ਫੋਲੋ, ਸਬਸਕ੍ਰਾਈਬ ਕਰ ਸਕਦੇ, ਨਵੀਂ ਨਵੀਂ ਅਪਡੇਟ ਦੇਖ ਸਕਦੇ ਹੋ ਕਿ ਨੰਬਰ ਸਕਰੀਨ ਤੇ ਆ ਰਿਹਾ, ਕਾਲ ਕਰਕੇ ਤੁਸੀਂ ਕੋਈ ਵੀ ਤੁਸੀਂ ਵੀਡੀਓ ਕਾਲ ਤੇ ਪਸੰਦ ਕਰਨੀ ਵੈਰਾਈਟੀ ਤੁਸੀਂ ਕਰ ਸਕਦੇ ਹੈਗੇ ਆ। ਸਾਡੇ out of country, out of ਸਾਡੇ ਪਾਰਸਲ ਜਾਂਦੇ, ਸਾਡੀ ਕੋਈ ਬ੍ਰਾਂਚ ਵਗੈਰਾ ਨਹੀਂ ਹੈ। ਤੁਸੀਂ Wada Depot BANGA ਥਾਣਾ ਸਿਟੀ ਦੇ ਬੈਕ ਸਾਈਡ ਤੇ ਆਉਣਾ ਹੈਗਾ।
ਕੈਮਰਾਮੈਨ ਸੁਖਨੰਦਨ ਦੇ ਨਾਲ Hardip Singh Taggar, Saanjh TV, BANGA.